ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਗੱਡੀਆਂ ਤਿਆਰ ਨੇ, ਆਪਾਂ ਚੱਲੇ ਆ ਮਹਾਰਾਜ ਕੋਲੇ। ਕੀ ਹਾਲ ਆ ਬਾਬਿਓ?
ਚੜ੍ਹਦੀ ਕਲਾ ਮਹਾਰਾਜ ਦੀ ਕਿਰਪਾ ਸਾਡੇ ਤੇ।
ਚੜ੍ਹਦੀ ਕਲਾ। ਚੱਲੀਏ ਬਾਬਿਓ?
ਚਲੋ ਚਲੋ, ਤਿਆਰੀ ਹੈ, ਤਿਆਰ ਬਰ ਤਿਆਰੀ ਹੈ।
ਰੈਡੀ ਹੋ? ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਪੌਣੇ ਤਿੰਨ ਹੋ ਗਏ, ਪਣਾਈ ਚ ਹੈ।
ਪੌਣੇ ਤਿੰਨ ਹੋ ਗਿਆ ਨਾ? ਪੌਣੇ ਤਿੰਨ ਹੋ ਗਏ ਪਣਾਈ ਚ।
ਚਲੋ ਆਪਾਂ ਕਿਹੜਾ ਮੰਨਦੇ ਪਏ।
ਤੇ ਆਪਾਂ ਚੱਲੇ ਆ ਜੀ ਤਖ਼ਤ ਸ਼੍ਰੀ ਦਮਦਮਾ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਕੋਲੇ ਵਿਸਾਖੀ ਮਨਾਉਣ।
ਦਮਦਮਾ ਸਾਹਿਬ ਬੜੀ ਕਾਸ਼ੀ।
ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਮੈਨੂੰ ਬਾਬਾ ਜੀ ਹੇਮਕੁੰਟ ਸਾਹਿਬ ਦੀ ਯਾਦ ਆ ਗਈ। ਅਸੀਂ ਐਂ ਐਂ ਲਾ ਕੇ ਗਏ ਸੀਗੇ ਸਾਰੇ ਨਿਸ਼ਾਨ ਸਾਹਿਬ ਸਾਰੇ ਮੋਟਰਸਾਈਕਲਾਂ ਤੇ, ਬੜਾ ਆਨੰਦ ਆਇਆ ਯਾਰ।
ਝੰਡਾ ਵੇਖ ਕੇ ਚਲੋ ਚਲੋ, ਆਨੰਦ ਹੀ ਆ ਸਵਰਗ ਆ ਤਾਂ।
ਚੱਲੀਏ ਫਿਰ ਮਹਾਰਾਜ ਕੋਲੇ ਆਪਾਂ।
ਚਲੋ, ਤਾਂਹੀਓ ਤਾਂ ਤਿਆਰ ਖੜੇ ਆਪਾਂ।
ਵਾਹ ਜੀ ਵਾਹ, ਤਿਆਰ ਬਰ ਤਿਆਰ ਨੇ ਫੌਜਾਂ।
ਹੋਰ
ਅਸੀਂ ਥੋੜੇ ਲੇਟ ਆ, ਤੇ ਥੋੜੇ ਨਹੀਂ ਬਹੁਤ ਜ਼ਿਆਦਾ ਲੇਟ ਹਨਾ।
ਥੋੜੀ ਜਿਹੀ ਲੇਟ ਹੈ।
ਤੇ ਬਾਕੀ ਗੱਲਾਂ ਆਪਾਂ ਉੱਥੇ ਜਾ ਕੇ ਕਰਦੇ ਆ। ਸਾਰਾ ਤੁਹਾਨੂੰ ਮੇਲਾ ਤੇ ਸਾਰੀਆਂ ਸੰਗਤਾਂ ਦਿਖਾਉਂਦੇ ਆ, ਰਾਹ ਦੇ ਵਿੱਚ ਕੀ ਕੀ ਮਾਹੌਲ ਹੋਊਗਾ।
ਹੋਰ ਜੀ, ਚਲੋ ਚੜ੍ਹਦੀ ਕਲਾ।
ਚੱਲੀਏ ਬਾਦਸ਼ਾਹ? ਚਲੋ ਜੀ, ਆਪਾਂ ਕਰਨਾ ਪੰਤਾਲੀ ਕਿਲੋਮੀਟਰ ਕਵਰ ਤੇ ਸਹੀ ਤਿੰਨ ਵੱਜ ਗਏ ਆ। ਵਾਹਿਗੁਰੂ ਕਿਰਪਾ ਕਰਨ, ਸਹੀ ਆਪਾਂ ਚਾਲੀ ਪੰਤਾਲੀ ਮਿੰਟਾਂ ਦੇ ਵਿੱਚ ਵਿੱਚ ਤਖ਼ਤ ਸ੍ਰੀ ਦਮਦਮਾ ਸਾਹਿਬ ਪਹੁੰਚ ਜਾਂਗੇ। ਰਾਹ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਨੇ ਲੰਗਰ ਲਾਇਆ ਜਾਂ ਜਿੰਨੀਆਂ ਵੀ ਸੰਗਤਾਂ ਜਾਣਗੀਆਂ, ਤੁਹਾਨੂੰ ਸਾਰਾ ਮਾਹੌਲ ਵਿਖਾਵਾਂਗੇ।
ਆਇਆਂ ਲਈ ਬਹੁਤ ਧੰਨਵਾਦ।
ਉਹ ਵਾਹ ਜੀ ਵਾਹ, ਕਿਆ ਬਾਤ ਆ।
ਆ ਕਾਰ ਵਾਲੇ ਵੀਰਾਂ ਨੂੰ ਜਲ ਛਕਾਓ ਬਈ, ਠੰਡਾ ਮਿੱਠਾ ਜਲ। ਕਾਰ ਵਾਲੇ ਵੀਰਾਂ ਨੂੰ ਜਲ ਛਕਾਓ ਉਧਰ।
ਲਓ ਜੀ, ਤਕਰੀਬਨ ਚਾਲੀ ਮਿੰਟਾਂ ਦੇ ਵਿੱਚ ਵਿੱਚ ਆਪਾਂ ਮਹਾਰਾਜ ਦੀ ਕਿਰਪਾ ਨਾਲ ਗੁਰੂ ਘਰ ਪਹੁੰਚ ਪਹੁੰਚ ਗਏ ਹਾਂ ਤਲਵੰਡੀ ਸਾਬੋ। ਆਪਾਂ ਚੱਲਦੇ ਹਾਂ ਮਹਾਰਾਜ ਕੋਲੇ ਹੁਣ। ਸੰਗਤਾਂ ਦੇਖੋ ਤੁਸੀਂ। ਤੇ ਮੈਨੂੰ ਜਮਾਂ ਹੀ ਏਦਾਂ ਫੀਲਿੰਗ ਆਈ ਜਾਂਦੀ ਹੈ ਜਿਵੇਂ ਤੁਸੀਂ ਪਹਿਲਾਂ ਫਤਿਹਗੜ੍ਹ ਸਾਹਿਬ ਵਾਲਾ ਵਲੌਗ ਵੇਖਿਆ ਹੋਣਾ ਹਨਾ ਤੁਸੀਂ ਸਾਰੀ ਸੰਗਤਾਂ ਨੇ, ਬਿਲਕੁਲ ਜਮਾਂ ਜਮਾਂ ਉਹੀ ਫੀਲ, ਜਮਾਂ ਉਦਾਂ ਦਾ ਮਾਹੌਲ। ਤੁਸੀਂ ਦੇਖੋ ਉਦਾਂ ਹੀ ਰਸ਼ ਹੈ ਨਾ, ਉਦਾਂ ਹੀ ਸੰਗਤਾਂ ਸਨ।
ਉਦਾਂ ਹੀ ਰਸ਼ ਆ ਸਾਰਾ, ਸਾਰਾ ਪੰਥ ਇਕੱਠਾ ਹੋਇਆ ਹੋਇਆ ਸਾਰਾ।
ਹਾਂ, ਦੇਖੋ ਪਾਣੀ ਪੂਣੀ ਸੜਕ ਤੇ ਹਾਂ ਛਿੜਕਿਆ ਆ ਵੀ ਸੰਗਤਾਂ ਗਰਮੀ ਚ ਨਾ, ਹਾਂ ਗਰਮੀ ਚ ਨਾ ਔਖੀਆਂ ਹੋਣ ਸੰਗਤਾਂ।
ਅੱਗੇ ਬੈਠ ਗਿਆ।
ਉਨੀਆਂ ਹੀ ਸੰਗਤਾਂ ਮੱਥਾ ਟੇਕਣ ਜਾ ਰਹੀਆਂ ਜਿੰਨੀਆਂ ਸੰਗਤਾਂ ਮੱਥਾ ਟੇਕ ਕੇ ਆ ਗਈਆਂ। ਇੱਧਰ ਚੈੱਕ ਕਰੋ।
ਬਾਈਕ ਆਪਾਂ ਲਾ ਕੇ ਪਾਰਕਿੰਗ ਦੇ ਵਿੱਚ ਹੁਣ ਆਪਾਂ ਚੱਲੇ ਆ ਮਹਾਰਾਜ ਕੋਲੇ, ਮਹਾਰਾਜ ਦੇ ਦਰਸ਼ਨ ਕਰਨ। ਤੇ ਰਸ਼ ਬਹੁਤ ਆ, ਵਾਹਿਗੁਰੂ ਕਿਰਪਾ ਕਰੇ। ਮੈਨੂੰ ਲੱਗਦਾ ਮੱਥਾ ਟੇਕਣ ਤੇ ਵੀ ਦੋ ਢਾਈ ਘੰਟੇ ਆਰਾਮ ਨਾਲ ਲੱਗ ਜਾਣੇ ਆ, ਜਿਸ ਹਿਸਾਬ ਨਾਲ ਸੰਗਤਾਂ ਦਾ ਰਸ਼ ਆ। ਬਾਕੀ ਅੱਗੇ ਜਾ ਕੇ ਵੇਖਦੇ ਆ ਮਹਾਰਾਜ ਦਾ ਕੀ ਕੀ ਹੁਕਮ ਹੁੰਦਾ, ਕੇਰਾ ਮਹਾਰਾਜ ਤੋਰੀ ਜਾਂਦਾ ਕਿ ਨਹੀਂ। ਸਿੰਘਾ
ਚੜ੍ਹਦੀ ਕਲਾ ਜੀ, ਜੋ ਤੁਹਾਡਾ ਹੁਕਮ।
ਮਹਾਰਾਜ, ਮਹਾਰਾਜ ਦਾ ਹੁਕਮ ਆ ਬਾਬੇ, ਮਹਾਰਾਜ ਦਾ।
ਪਰਮਾਤਮਾ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ, ਹਰ ਮੈਦਾਨ ਫਤਿਹ।
ਆਹਾ, ਛੇ ਕਰੋੜ ਬਾਬਾ ਦੇਖ ਲੈ, ਛੇ ਕਰੋੜ
ਰਾਤੋਂ ਰਾਤ ਚ ਛੇ ਕਰੋੜ ਚ ਅਮੀਰ ਹੈ।
ਦੇਖ ਲਓ ਬਾਬੇ, ਆ ਜਾਓ ਲਾਟਰੀ ਲੂਟਰੀ ਭਰ ਦੋ ਇੱਥੇ ਆ ਕੇ, ਕੀ ਪਤਾ ਮਹਾਰਾਜ ਸੁਣ ਲੈ ਕਿ ਨਹੀਂ ਬਾਬਾ।
ਸਹੀ ਗੱਲ ਆ, ਜਾਣ ਦੀ ਲੋੜ ਹੀ ਨਾ ਪਵੇ ਕਿਤੇ ਪਾਸੇ ਬਾਹਰ ਬੂਰ ਤਾਂ।
ਹਾਂ ਚੱਲ ਸੰਜੀਵ ਯਾਰ ਆ ਜਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਵੱਡੀ ਸੇਵਾ ਵੀ ਜਾਣ ਵਾਲੀ। ਆਹਾ ਹਾ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖੈ ਭੁਖ ਨਾ ਉਤਰੀ ਜੇ ਬੰਨੈ ਪੁਰੀਆ ਭਾਰ।
ਲਓ ਜੀ, ਜੋ ਜੋ ਨਹੀਂ ਆਇਆ ਹਨਾ, ਜਾਂ ਜੋ ਜੋ ਨਹੀਂ ਆ ਸਕੇ, ਜਿਨ੍ਹਾਂ ਦਾ ਜਿਨ੍ਹਾਂ ਨੂੰ ਹੁਕਮ ਨਹੀਂ ਹੋਇਆ ਜਾਂ ਜਿਨ੍ਹਾਂ ਦਾ ਮਨ ਸੀਗਾ ਹਨਾ, ਤੇ ਉਹ ਤੁਸੀਂ ਵੀਡੀਓ ਦੇਖ ਲਿਓ, ਵਲੌਗ ਦੇਖ ਲਿਓ। ਅਸੀਂ ਟਰਾਈ ਕੀਤਾ ਕਿ ਮੈਂ ਸਾਰਾ ਕੁਝ ਰਿਕਾਰਡ ਕਰ ਲਾਂ, ਕਿਉਂਕਿ ਮੈਂ ਤਾਂ ਆਪ ਖੁਦ ਪਹਿਲੀ ਵਾਰੀ ਵਿਸਾਖੀ ਦੇ ਮੇਲੇ ਤੇ ਆਇਆ। ਅੱਜ ਪੰਥ ਪ੍ਰਗਟ ਕੀਤਾ ਸੀ ਪਾਤਸ਼ਾਹ ਮਹਾਰਾਜ ਨੇ। ਇਹ ਆ ਗਏ ਮਹਾਰਾਜ ਕੋਲ। ਕਿਵੇਂ ਲੱਗ ਰਿਹਾ ਵਿਸ਼ਵ? ਚੜ੍ਹਦੀ ਕਲਾ ਜਮਾ, ਆਨੰਦ ਆ ਰਿਹਾ?
ਸਵਰਗ ਹੈ ਸਰ, ਸਵਰਗ।
ਆਹਾ ਹਾ, ਠੰਡਾ ਠੰਡਾ ਪਾਣੀ। ਹੋ ਹੋ ਹੋ, ਵਾਹ ਜੀ ਵਾਹ, ਸਜਾਵਟ ਚੈੱਕ ਕਰੋ ਤੁਸੀਂ, ਥਾਂ ਥਾਂ ਤੇ ਪੱਖੇ ਲਾਏ ਨੇ, ਪ੍ਰਬੰਧ ਬਹੁਤ ਵਧੀਆ, ਬਹੁਤ ਸੋਹਣਾ ਪ੍ਰਬੰਧ ਕੀਤਾ ਹਨਾ। ਲਾਓ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਦਾ ਮੁਝੇ ਉਬਰੀਐ ਮਰਨ ਕਾਲ ਕਾ ਤਰਾਸ ਨਿਵਾਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ। ਰਾਖ ਲਿਓ ਮੋਹਿ ਰਾਖਨ ਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਪੁਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵ ਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ। ਇੰਨਾ ਆਨੰਦ ਆਇਆ ਨਾ ਮੱਥਾ ਟੇਕ ਕੇ, ਮਹਾਰਾਜ ਦੇ ਦਰਸ਼ਨ ਕਰਕੇ ਕਿ ਬਾਕਮਾਲ ਸੀ। ਅੱਜ ਤਾਂ ਇੰਨੀ ਸੋਹਣੀ ਸਜਾਵਟ ਕੀਤੀ, ਰੂਹ ਹੀ ਖੁਸ਼ ਹੁੰਦੀ ਸੀ ਅੱਜ ਤਾਂ ਜਦੋਂ ਆਪਾਂ ਅੰਦਰ ਜਾ ਕੇ ਦਰਸ਼ਨ ਕਰਦੇ ਨਾ ਮਹਾਰਾਜ ਦੇ। ਤੁਸੀਂ ਵੀਡੀਓ ਵੀ ਦੇਖੀ ਹੋਣੀ ਆ। ਪ੍ਰਬੰਧ ਬਹੁਤ ਸੋਹਣਾ ਕੀਤਾ। ਇੰਨੇ ਇਕੱਠ ਨੂੰ ਸੰਭਾਲਣਾ, ਇੰਨੀਆਂ ਸੰਗਤਾਂ ਨੂੰ ਸੰਭਾਲਣਾ ਬਹੁਤ ਵੱਡਾ ਉਪਰਾਲਾ ਕਿ ਨਹੀਂ ਬਾਬਿਓ?
ਚੜ੍ਹਦੀ ਕਲਾ ਬਾਬੇ, ਬਹੁਤ ਔਖੀ ਗੱਲ ਹੈ ਇਹ, ਪ੍ਰਬੰਧ ਬਹੁਤ ਔਖਾ ਦਾ ਸਾਂਭਣਾ।
ਹਨਾ, ਬਹੁਤ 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 ਔਖੀ ਗੱਲ ਆ, ਪ੍ਰਬੰਧ ਕਰਨਾ ਸਭ ਤੋਂ ਔਖਾ ਹੁੰਦਾ। ਬੈਠੇ ਦੋ ਸ਼ਬਦ ਸੁਣੇ ਤੇ ਸਿਰਫ ਪੰਦਰਾਂ ਕੁ ਮਿੰਟ ਲੱਗੇ ਸਾਨੂੰ ਮੱਥਾ ਟੇਕਣ ਲੱਗੇ, ਕੋਈ ਬਾਹਲਾ ਟਾਈਮ ਵੀ ਨਹੀਂ ਲੱਗਿਆ। ਪੰਦਰਾਂ ਮਿੰਟ ਅੰਦਰ ਮਹਾਰਾਜ ਨੇ ਬਿਠਾਇਆ ਉਹਦੇ ਕੋਲੇ, ਬਹੁਤ ਸਕੂਨ ਮਿਲਿਆ। ਇੱਥੇ ਸਾਰੀਆਂ ਪੇਂਟਿੰਗਸ ਬਣਾਈਆਂ ਨੇ
ਆ ਬਾਬਾ ਦੀਪ ਸਿੰਘ ਜੀ ਬੈਠੇ ਨੇ,
ਤੁਸੀਂ,
ਆ ਆ ਭਾਈ ਮਨੀ ਸਿੰਘ ਜੀ ਨੇ, ਉਹ ਬਾਬਾ ਦੀਪ ਸਿੰਘ ਜੀ ਨੇ, ਗੁਰੂ ਕਲਗੀਧਰ ਸਿੰਘ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ
ਸਾਰੀਆਂ ਪੇਂਟਿੰਗਸ ਤੇ ਨੀਚੇ ਇਤਿਹਾਸ ਲਿਖਿਆ ਹੋਇਆ ਸਾਰਾ।
ਭਾਈ ਮਨੀ ਸਿੰਘ ਜੀ ਉਹ ਮਹਾਰਾਜ ਸਰੂਪ ਲਿਖ ਰਹੇ ਨੇ। ਦਿਖਾ ਕਥਾ
ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮਹਾਰਾਜ ਆਪ ਕਰਦੇ।
ਕਲਮਾਂ ਦੇ ਸ਼ਾਹੀ ਮਹਾਰਾਜ ਦੇ ਆ ਭਾਈ ਡੱਲ ਸਿੰਘ ਜੀ, ਉਧਰ ਉਹ ਸੀ, ਉਸ ਬੰਦੂਕ ਲੈ ਕੇ ਆਏ।
ਭਾਈ ਭਾਈ ਡੱਲਾ ਜੀ। ਹਾਂ,
ਮਹਾਰਾਜ ਨੇ ਫਿਰ ਕਹਿੰਦੇ ਪਰਚੀ ਫਿਰ ਕਰਿਆ ਸ਼ੇਰ
ਇਹ ਪੜ੍ਹ ਕੇ ਪੜ੍ਹੇ ਹੋਏ ਸਾਰੇ ਮੈਂ।
ਗੁਰਦਾਇਆ ਪਾਤਸ਼ਾਹ ਨੇ।
ਇਹ ਤੁਸੀਂ ਦਰਸ਼ਨ ਕੀਤੇ ਨੇ ਹਨਾ?
ਆਹ ਰਾਣੇ ਦੇ ਭਾਈ
ਬਾਬਾ ਹੋਇਆ ਮਨ ਖੁਸ਼?
ਚੜ੍ਹਦੀ ਬੜਾ ਖੁਸ਼ ਹੋਇਆ ਮਨ, ਲੰਗਰ ਹੀ ਬੜਾ ਸੋਹਣਾ। ਗੁਰੂ ਨਾਨਕ ਪਾਤਸ਼ਾਹ ਦੋਨੋਂ
ਹੂੰ। ਲਓ ਜੀ, ਖੁੱਲੇ ਦਰਸ਼ਨ ਕਰਕੇ, ਲੰਗਰ ਪ੍ਰਸ਼ਾਦਾ ਛਕ ਕੇ, ਬਾਜ਼ਾਰ ਬਜ਼ੂਰ ਘੁੰਮ ਕੇ ਹੁਣ ਪਾਉਂਦੇ ਆਪਾਂ ਘਰਾਂ ਨੂੰ ਚਾਲੇ ਵਾਪਸੀ। ਮਹਾਰਾਜ ਛੁੱਟੀਆਂ ਬਖਸ਼ਣ। ਚਾਰ ਵਜੇ ਆਪਾਂ ਸਹੀ ਐਗਜ਼ੈਕਟ ਇੱਥੇ ਪਹੁੰਚੇ ਸੀਗੇ ਤੇ ਸਵਾ ਛੇ ਹੋ ਗਏ ਨੇ। ਆਪਾਂ ਇੱਥੋਂ ਘਰ ਨੂੰ ਚਾਲੇ ਪਾ ਰਹੇ ਹਾਂ, ਮਤਲਬ ਤਕਰੀਬਨ ਸੱਤ ਕੁ ਵਜੇ ਆਪਾਂ ਪਹੁੰਚ ਜਾਣਾ ਘਰ ਨੂੰ। ਮਹਾਰਾਜ ਐਵੇਂ ਰੰਗ ਭਾਗ ਲਾਉਂਦੇ ਰਹਿਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਅੱਜ ਤੱਕ ਤੁਸੀਂ ਸਾਰਿਆਂ ਨੇ ਇੰਨੀ ਸਪੋਰਟ ਕੀਤੀ ਆ। Thank you so much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਤੂਫਾਨੀ ਕਰਤੇ ਹੈ। ਆ ਤਾਂ ਬਾਬੇ ਨੇ ਪੂਰਾ ਖੁਸ਼ ਕਰਤਾ ਯਾਰ ਮਨ, ਹਨਾ?